ਮੈਂ ਤੁਹਾਨੂੰ ਆਹੀ ਗੱਲ ਕਹਿਣਾ ਚਾਹਣਾ, ਫਾਇਦਾ ਨੁਕਸਾਨ ਤੁਹਾਡੇ ਹੱਥ 'ਚ ਹੈ। ਜੇ ਤੁਸੀਂ ਨੁਕਸਾਨ ਕਰਾਉਣਾ, ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ, ਨੁਕਸਾਨ ਹੋ ਹੀ ਜਾਣਾ। ਆ ਲੇਕਿਨ 2019 ਦੇ ਆਪਾਂ 22 ਦੇ ਇਲੈਕਸ਼ਨ ਆਏ ਸੀ, ਕੰਧਾਂ ਤੇ ਕੀ ਲਿਖਿਆ ਸੀ? ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ? ਤੇ ਅੱਜ 2 ਸਾਲ ਹੋ ਗਏ, ਕੇਜਰੀਵਾਲ ਕਿਤੇ ਲੱਭਿਆ? ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ? ਤੁਹਾਡੀ ਤਕਲੀਫ ਚ ਆਇਆ? ਤੁਹਾਡੇ ਗੜੇ ਪੈ ਜਾਂਦੇ ਆ, ਰੁਪਈਆ ਨਹੀਂ ਆਉਂਦਾ। ਹੜ੍ਹ ਆ ਜਾਂਦੇ ਆ, 1 ਰੁਪਈਆ ਨਹੀਂ ਦਿੰਦੇ। ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ, ਬੀਜੋ ਤਾਂ ਅਸੀਂ ਖਰੀਦਾਂਗੇ। ਲੋਕੀ ਖਰੀਦ ਕੇ ਬੀਜ ਕੇ ਬਹਿ ਜਾਂਦੇ ਆ ਤੇ ਇੱਕ ਲੱਭਦੇ ਨਹੀਂ ਕਿੱਥੇ ਹੈ ਆਪਣਾ ਭਗਵੰਤ ਮਾਨ। ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ, ਇਸ਼ਤਿਹਾਰ ਕੱਲੇ ਇਸ਼ਤਿਹਾਰ। ਅਸੀਂ ਬਾਦਲ ਸਾਹਿਬ ਨੇ 2.5-2.5 ਲੱਖ ਨੌਕਰੀਆਂ ਦਿੱਤੀਆਂ, ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ। ਆ 200 ਦਿੰਦੇ ਆ, 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ। ਉਹਦੇ 'ਚ ਵੀ ਚੰਦੂਮਾਜਰਾ ਸਾਹਿਬ ਨੇ ਜ਼ਿਕਰ ਕੀਤਾ, ਅੱਧੇ ਹਰਿਆਣੇ ਦੇ, ਰਾਜਸਥਾਨ ਦੇ, ਕਿਉਂਕਿ ਉੱਥੇ ਇਲੈਕਸ਼ਨ ਲੜਨਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕੱਢ ਦੇਣਗੇ 20 ਲੱਖ ਦਾ, 30 ਲੱਖ ਦਾ, 2 ਕਰੋੜ ਦਾ। 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾ ਰਿਹਾ ਇੱਕ ਸਾਲ ਦਾ 750 ਕਰੋੜ। ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ, ਉਹਦਾ ਨਾਲ ਦੇ ਨਾਲ ਇਸ਼ਤਿਹਾਰ, ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ। ਡਰਾ ਲਏ ਸਾਲੇ ਮਾਲਕ ਇਹਨਾਂ ਨੇ। ਮੇਰੇ ਅਖਬਾਰ ਦੇ ਰਿਪੋਰਟਰ ਬੈਠੇ ਆ, ਜਿੰਨਾ ਮਰਜ਼ੀ ਇੱਥੋਂ ਲਿਖ ਕੇ ਭੇਜਣ, ਫੈਸਲਾ ਕੀਤਾ ਜਾਊਗਾ। ਜਿਹੜਾ ਉੱਤਰ ਆਮ ਆਦਮੀ ਪਾਰਟੀ ਦਾ ਪਬਲਿਕ ਰਿਲੇਸ਼ਨ ਦੇ ਨਾਲ ਦਿੱਲੀਓਂ ਲਿਆਂਦਾ ਬੰਦਾ, ਉਹ ਦੇਖਦਾ ਅਖਬਾਰ ਨੂੰ, ਤੁਸੀਂ ਆਹ ਲਿਖਣਾ, ਆਹ ਨਹੀਂ ਲਿਖਣਾ। ਆਜ਼ਾਦੀ ਕਿੱਥੇ ਗਈ ਪ੍ਰੈਸ ਦੀ? ਕਿੱਥੇ ਗਈ? ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲਓ, ਰਿਪੋਰਟਰਾਂ ਨੂੰ ਨਹੀਂ ਪਤਾ, ਤੁਸੀਂ ਪੁੱਛ ਲਓ, ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ, ਜੇ ਕਿ ਟੀਵੀ ਚੈਨਲ ਨੂੰ 20 ਕਰੋੜ ਦਿੱਤਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ। ਐਡਾ ਵੱਡਾ ਸ਼ਰਾਬ ਦਾ ਘੁਟਾਲਾ ਕੀਤਾ, ਘੱਟ ਤੋਂ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਹੈ। ਆ ਦਿੱਲੀ ਵਾਲਾ ਘੁਟਾਲਾ ਦਾ ਕੁਝ ਵੀ ਨਹੀਂ ਇਹਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ। ਆ ਸਾਰੇ ਅੰਦਰ ਜਾਣਗੇ ਇਹਨਾਂ ਦੇ ਐਮਐਲਏ। ਤੁਸੀਂ ਦੇਖਿਆ ਇਹਨਾਂ ਦਾ ਕੋਈ ਐਮਐਲਏ ਕਹਿਣ ਦੇ ਲਾਇਕ ਹੈ? ਪੰਚ ਨਹੀਂ ਬਣ ਸਕਦਾ, ਸਰਪੰਚ ਨਹੀਂ ਬਣ ਸਕਦਾ, ਉਹ ਐਮਐਲਏ ਬਣ ਗਏ। ਆ ਤੁਹਾਡੇ ਪਿੰਡਾਂ 'ਚ, ਘਰਾਂ 'ਚ ਨਸ਼ਾ ਵਾੜ ਦਿੱਤਾ ਇਹਨਾਂ ਨੇ ਵਾੜਿਆ। ਮੈਂ ਅਫਸਰਾਂ ਨੂੰ ਪੁੱਛਿਆ, ਐਸਐਸਪੀ ਨੂੰ ਪੁੱਛਿਆ, ਮੈਂ ਕਿਹਾ ਇੰਨਾ ਨਸ਼ਾ ਕਿਵੇਂ ਵੜ ਗਿਆ? ਕਹਿੰਦੇ ਅਸੀਂ ਕੀ ਕਰੀਏ, ਆ ਐਮਐਲਏ ਨੇ ਮਹੀਨਾ ਬੰਨ ਲਿਆ ਇਹਨਾਂ ਵੇਚਣ ਵਾਲੇ ਨਾਲ। ਕੋਈ ਐਮਐਲਏ 5 ਲੱਖ ਲੈ ਰਿਹਾ, ਕੋਈ 10 ਲੱਖ ਮਹੀਨਾ ਦਾ ਲੈ ਰਿਹਾ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਅਖੀਰਲੀ ਵਾਰੀ ਹੈ। ਹੁਣ ਇਹ ਜਿਹਿਆਂ ਨੂੰ ਕੋਈ ਪੁੱਛੂਗਾ?
ਤੇ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ, ਨਸ਼ੇ ਵੇਚਣ ਵਾਲਿਆਂ ਨੂੰ ਤੁਸੀਂ ਕੁਝ ਨਹੀਂ ਕਹਿਣਾ।